ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡਾ PUNJABI-FOOD channel ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਟੇਸਟੀ ਪਫ ਮਟਰ ਪੈਟਿਸ, ਜੋ ਕਿ ਬਹੁਤ ਹੀ ਜ਼ਿਆਦਾ ਵਧੀਆ ਬਣਦੀ ਹੈ, ਇੱਕਦਮ ਕ੍ਰਿਸਪੀ। ਆਟੇ ਦੇ ਨਾਲ ਬਣਾਵਾਂਗੇ। ਤੁਸੀਂ ਆਵਾਜ਼ ਸੁਣ ਹੀ ਸਕਦੇ ਹੋ ਕਿੰਨੀ ਕ੍ਰਿਸਪੀ ਕਰਾਰੀ ਹੈ, ਇੱਕਦਮ ਟੇਸਟੀ ਬਣਦੀ ਹੈ, ਬਿਨ ਬਟਰ, ਬਿਨ ਮਾਰਜਰੀਨ, ਮੈਦਾ, ਓਵਨ ਜਾਂ ਫਿਰ ਕਿਸੇ ਦੁੱਧ ਦਹੀਂ ਤੋਂ। ਜੇ ਤੁਸੀਂ ਚੈਨਲ ਤੇ ਨਵੇਂ ਆਏ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਐਂਡ ਤੱਕ ਦੇਖਿਓ ਇਹ ਵਧੀਆ ਜਿਹੀ ਰੈਸਪੀ ਲਈ। ਚਲੋ ਕਰਦੇ ਹਾਂ ਫਿਰ ਬਣਾਉਣਾ ਸ਼ੁਰੂ। ਉਹਦੇ ਲਈ ਇੱਥੇ ਮੈਂ ਇੱਕ ਕੌਲੀ ਜਿਹੜਾ ਹੈ ਉਹ ਮਟਰ ਲਏ ਆ, ਹਰੇ ਮਟਰ, ਅਤੇ ਇਹ ਜਿਹੜੇ ਆ ਉਬਲੇ ਹੋਏ ਆ, ਫਰੋਜ਼ਨ ਮਟਰ ਵੀ ਤੁਸੀਂ ਲੈ ਸਕਦੇ ਆ। ਅਤੇ ਇਹਨੂੰ ਜਿਹੜਾ ਮਿਕਸੀ ਜਾਰ 'ਚ ਪਾ ਕੇ ਨਾਲ ਹੀ ਇੱਕ ਬਰੀਕ ਕੱਟਿਆ ਹੋਇਆ ਆਲੂ ਪਾਇਆ ਆ ਅਤੇ ਜਿਹੜਾ ਪਾਣੀ ਪਾ ਕੇ ਇਹਦਾ ਪੇਸਟ ਬਣਾ ਲਿਆ ਅਤੇ ਪੇਸਟ ਨੂੰ ਛਾਣ ਲਿਆ। ਆਲੂ ਜੇ ਤੁਸੀਂ ਨਹੀਂ ਪਾਉਣਾ ਚਾਹੁੰਦੇ ਤਾਂ ਸਕਿਪ ਵੀ ਕਰ ਸਕਦੇ ਆ। ਮੈਂ ਛੋਟਾ ਮੀਡੀਅਮ ਕੋ ਸਾਈਜ਼ ਦਾ ਆਲੂ ਕੱਟ ਕੇ ਪਾਇਆ, ਜਿੰਨਾ ਵਧੀਆ ਟੇਸਟ ਆਉਂਦਾ ਹੈ। ਫਿਰ ਇੱਥੇ ਮੈਂ ਇੱਕ ਚਮਚ ਤੇਲ ਦੇ ਵਿੱਚ ਥੋੜ੍ਹਾ ਜਿਹਾ ਜੀਰਾ ਪਾਇਆ, ਭੁੰਨ ਕੇ ਫਿਰ ਮੈਂ ਪਿਆਜ਼ ਪਾਇਆ ਬਰੀਕ ਕੱਟਿਆ ਹੋਇਆ ਇੱਕ, ਫਿਰ ਭੁੰਨ ਲਿਆ। ਫਿਰ ਇਹਦੇ ਵਿੱਚ ਮਟਰਾਂ ਦਾ ਪੇਸਟ ਪਾਇਆ, ਫਿਰ ਕੁਛ ਮਸਾਲੇ ਪਾਏ ਜਿਵੇਂ ਕਿ ਲੂਣ, ਲਾਲ ਮਿਰਚ ਪਾਊਡਰ, ਜੀਰਾ ਪਾਊਡਰ, ਧਨੀਆ ਪਾਊਡਰ, ਹਲਦੀ ਪਾਊਡਰ, ਲਾਲ ਮਿਰਚ ਪਾਊਡਰ, ਅਨਾਰਦਾਨਾ ਪਾਊਡਰ, ਗਰਮ ਮਸਾਲਾ ਅਤੇ ਨਾਲ ਹੀ ਪੁਦੀਨਾ ਮਸਾਲਾ ਪਾਇਆ, ਜੋ ਕਿ ਬਿਲਕੁਲ ਆਪਸ਼ਨਲ ਆ। ਜਦੋਂ ਇਸ ਤਰੀਕੇ ਦਾ ਹੋ ਗਿਆ, ਗੈਸ ਨੂੰ ਬੰਦ ਕਰਨਾ ਹੈ। ਅਤੇ ਇਹਦੇ ਇੱਕ ਕੌਲੀ ਮੈਂ ਜਿਹੜਾ ਹੈ ਉਹ ਆਟਾ ਲਿਆ ਹੈ ਨੋਰਮਲ, ਮੈਦਾ ਨਹੀਂ ਲਿਆ, ਤੁਸੀਂ ਮੈਦਾ ਵੀ ਲੈ ਸਕਦੇ ਆ। ਫਿਰ ਇਹਦੇ ਵਿੱਚ ਸਵਾਦ ਅਨੁਸਾਰ ਇੱਕ ਲੂਣ ਪਾਇਆ ਅਤੇ ਨਾਲ ਹੀ ਪਾਏ ਆ ਅਜਵਾਇਣ ਅਤੇ ਨਾਲ ਹੀ ਪਾਏ ਆ 2 ਚਮਚ ਤੇਲ ਦੇ ਅਤੇ ਪਾਣੀ ਪਾ ਕੇ ਇਹਨੂੰ ਵਧੀਆ ਗੁੰਨ ਲਿਆ ਆ। ਹਲਕਾ ਜਿਹਾ ਸੋਫਟ ਹੀ ਰੱਖਣਾ, ਜ਼ਿਆਦਾ ਸਖਤ ਨਹੀਂ ਰੱਖਣਾ ਅਤੇ ਸਾਰੇ ਇਹਨੂੰ ਪਤਲਾ ਪਤਲਾ ਜਿਹੜਾ ਆ ਉਹ ਵੇਲ ਲੈਣਾ ਆ। 6 ਆਪਣੀਆਂ ਸ਼ੀਟਾਂ ਬਣਾ ਲਈਆਂ ਅਤੇ ਇੱਥੇ 1.5 ਚਮਚ ਕੋਰਨਫਲਾਵਰ ਦੇ ਵਿੱਚ 2 ਚਮਚ ਦੇਸੀ ਘਿਓ ਪਾਇਆ, ਬਿਨ ਬਟਰ, ਬਿਨ ਮਾਰਜਿਨ, ਕੁਛ ਵੀ ਆਪਾਂ ਨਹੀਂ ਵਰਤ ਰਹੇ। ਅਤੇ ਇਹਦੇ ਵਿੱਚ 1.5 ਚਮਚ ਕੋਰਨਫਲਾਵਰ ਪਾਇਆ ਅਤੇ ਕੋਰਨਫਲਾਵਰ ਦੀ ਜਗ੍ਹਾ ਤੁਸੀਂ ਅਰਾਰੋਟ ਪਾਊਡਰ ਵੀ ਵਰਤ ਸਕਦੇ ਆ। ਅਤੇ ਇੱਥੇ ਮੈਂ ਜਿਹੜਾ ਸ਼ੀਟ ਨੂੰ ਇੱਕਦਮ ਪਤਲਾ ਕਰ ਲਿਆ, ਪਤਲੀ ਹੋਣੀ ਚਾਹੀਦੀ ਸ਼ੀਟ, ਨਹੀਂ ਤਾਂ ਆਪਣੀ ਪੈਟਿਸ ਵਧੀਆ ਨਹੀਂ ਬਣਨੀ। ਅਤੇ ਫਿਰ ਇਹਦੇ ਉੱਤੇ ਜਿਹੜਾ ਕੋਰਨਫਲਾਵਰ ਵਾਲਾ ਮਿਕਸਚਰ ਚੰਗੀ ਤਰੀਕੇ ਨਾਲ ਫੈਲਾ ਲਿਆ ਹੈ। ਫਿਰ ਥੋੜ੍ਹਾ ਜਿਹਾ ਆਟਾ ਡਸਟ ਕੀਤਾ, ਫਿਰ ਦੂਜੀ ਸ਼ੀਟ ਰੱਖੀ, ਫਿਰ ਸੇਮ ਪ੍ਰੋਸੈਸ, ਕੋਰਨਫਲਾਵਰ ਦਾ ਮਿਕਸਚਰ, ਫਿਰ ਥੋੜ੍ਹਾ ਆਟਾ, ਫਿਰ ਸ਼ੀਟ, ਫਿਰ ਕੋਰਨਫਲਾਵਰ ਦਾ ਮਿਕਸਚਰ, ਫਿਰ ਆਟਾ। ਇਸ ਤਰੀਕੇ ਦੇ ਨਾਲ ਹੀ ਆਪਾਂ ਇਹਨੂੰ ਕਰਨਾ ਆ। ਇਹ ਦੇਖੋ, ਕੋਰਨਫਲਾਵਰ ਦੇ ਮਿਕਸਚਰ ਨਾਲ ਇਹ ਕ੍ਰਿਸਪੀ ਬਣਦੀ ਹੈ ਅਤੇ ਵਧੀਆ ਬਣਦੀ ਹੈ। ਦੇਖੋ ਕਿੰਨੀਆਂ ਵਧੀਆ ਲੇਅਰਸ ਨੇ ਇਹਦੀਆਂ ਹੁਣ। ਅਤੇ ਇਹਨੂੰ ਆਪਾਂ ਜਿਹੜਾ ਆ ਇਹ ਦੇਖੋ ਚੰਗੀ ਤਰੀਕੇ ਨਾਲ ਵੇਲ ਲੈਣਾ ਹੈ ਥੋੜ੍ਹਾ ਉੱਪਰੋਂ ਵੀ, ਤਾਂ ਜੋ ਜਿਹੜਾ ਪਤਲਾ ਹੋ ਜੇ। ਫਿਰ ਉਸ ਤੋਂ ਬਾਅਦ ਵਿੱਚ ਇਹਦੇ ਉੱਤੇ ਫਿਰ ਦੁਬਾਰਾ ਕੋਰਨਫਲਾਵਰ ਦਾ ਜਿਹੜਾ ਮਿਕਸਚਰ ਆ ਉਹ ਲਗਾਉਣਾ ਹੈ ਅਤੇ ਥੋੜ੍ਹਾ ਆਟਾ ਡਸਟ ਕਰਨਾ ਹੈ। ਫਿਰ ਇਹਨੂੰ ਆਪਾਂ ਜਿਹੜਾ ਹੈ ਉਹ ਰੋਲ ਕਰ ਦੇਣਾ ਹੈ ਟਾਈਟਲੀ, ਇਹ ਦੇਖੋ। ਅਤੇ ਫਿਰ ਆਪਾਂ ਇਹਨੂੰ ਕੱਟ ਕਰ ਲੈਣਾ ਹੈ ਜਿੱਦਾਂ ਦਾ ਵੀ ਤੁਸੀਂ ਚਾਹੁੰਦੇ ਆ। ਪਹਿਲਾਂ ਇਹਦੇ ਕੋਨੇ ਜ਼ਰੂਰ ਕੱਟ ਕਰ ਲਿਓ, ਕਿਉਂਕਿ ਕੋਨਿਆਂ ਦੀ ਵਧੀਆ ਸ਼ੇਪ ਨਹੀਂ ਹੁੰਦੀ। ਚੰਗੀ ਤਰੀਕੇ ਨਾਲ ਇਹਨੂੰ ਜਿਹੜਾ ਹੈ ਆਪਾਂ ਕੱਟ ਲੈਣਾ ਹੈ। ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ, ਵੀਡੀਓ ਨੂੰ ਜ਼ਰੂਰ ਲਾਈਕ ਕਰ ਦਿਓ। ਇਹ ਦੇਖੋ ਕਿੰਨੀਆਂ ਵਧੀਆ ਲੇਅਰਸ ਨੇ, ਇਹ ਦੇਖੋ ਤੁਸੀਂ ਦੇਖ ਹੀ ਸਕਦੇ ਆ, ਇੰਨੀਆਂ ਜ਼ਿਆਦਾ ਵਧੀਆ ਲੇਅਰਸ ਆਈਆਂ ਇਹਦੇ ਵਿੱਚ। ਨਾਲੇ ਆਟੇ ਦੀ ਪੈਟਿਸ ਆ, ਹੈਲਦੀ ਵੀ ਆ, ਮੈਦੇ ਦੀ ਨਹੀਂ ਹੈਗੀ, ਕਿਉਂਕਿ ਬਹੁਤ ਹੀ ਪਰਫੈਕਟ ਹੈ। ਦੇਖੋ ਇੱਦਾਂ ਆਪਾਂ ਜਿਹੜੇ ਸਾਰੇ ਦੇਖੋ ਕੱਟ ਲਏ, ਦੇਖੋ ਹਰ ਇੱਕ ਦੀ ਲੇਅਰ ਇੱਕਦਮ ਪਰਫੈਕਟ ਆਈ ਆ।
ਆਪਾਂ 6 ਲੇਅਰ, 6 ਸ਼ੀਟਾਂ ਆਪਾਂ ਬਣਾਈਆਂ ਸੀਗੀਆਂ ਤੇ ਇਹਨੂੰ ਫੋਲਡ ਕਰਨ ਤੋਂ ਬਾਅਦ 'ਚੋਂ ਇਹ 12 ਲੇਅਰਸ ਬਣ ਗਈਆਂ ਇਹਦੇ ਵਿੱਚ। ਤੇ ਹੁਣ ਇਹਨੂੰ ਆਪਾਂ ਥੋੜ੍ਹਾ ਥੋੜ੍ਹਾ ਆਟਾ ਲਾ ਕੇ ਬੇਲ ਲੈਣਾ ਹੈ ਇਸ ਤਰੀਕੇ ਨਾਲ। ਬਹੁਤ ਹਲਕੇ ਹੱਥ ਨਾਲ ਬੇਲਣਾ ਹੈ, ਨਹੀਂ ਤਾਂ ਆਪਣੀ ਲੇਅਰਸ ਖੁੱਲਦੀਆਂ ਨਹੀਂ ਹੈਗੀਆਂ ਫਿਰ। ਇਹ ਦੇਖੋ, ਇਹਨੂੰ ਜਿਹੜਾ ਥੋੜ੍ਹਾ ਪਤਲਾ ਵੇਲ ਲੈਣਾ ਹੈ, ਮੋਟਾ ਨਹੀਂ ਰੱਖਣਾ, ਨਹੀਂ ਤਾਂ ਫਿਰ ਵਧੀਆ ਟੇਸਟ ਨਹੀਂ ਆਊਗਾ ਤੇ ਕੱਚੀ ਰਹਿ ਜੂਗੀ ਇਹ। ਫਿਰ ਇਹਦੇ ਵਿੱਚ ਜਿਹੜਾ ਹੈ ਆਪਾਂ ਫਿਲਿੰਗ ਆਪਣੀ ਜਿਹੜੀ ਤਿਆਰ ਕੀਤੀ ਹੋਈ ਹੈ ਮਟਰਾਂ ਦੀ, ਉਹ ਪਾ ਲੈਣੀ ਆ। ਬਹੁਤ ਹੀ ਜ਼ਿਆਦਾ ਵਧੀਆ ਲੱਗਦੀ ਹੈ ਫਿਲਿੰਗ, ਬਹੁਤ ਟੇਸਟੀ ਲੱਗਦੀ ਹੈ। ਤੁਸੀਂ ਇਹਨੂੰ ਜ਼ਰੂਰ ਬਣਾਇਓ, ਬਹੁਤ ਹੀ ਜ਼ਿਆਦਾ ਵਧੀਆ ਲੱਗਦੀ ਹੈ। ਇਹ ਦੇਖੋ, ਇਹਨੂੰ ਰੱਖਣਾ ਇੱਥੇ ਮਟਰਾਂ ਨੂੰ। ਇਹ ਦੇਖੋ, ਇਸ ਤਰੀਕੇ ਨਾਲ ਇਹਨੂੰ ਆਪਾਂ ਮਟਰਾਂ ਨੂੰ ਰੱਖ ਲੈਣਾ ਹੈ ਤੇ ਫਿਰ ਇਹਦੇ ਆਪਾਂ ਸਾਈਡਾਂ 'ਤੇ ਪਾਣੀ ਲਗਾਉਣਾ ਹੈ। ਤੁਸੀਂ ਫਿਲਿੰਗ ਜਿਹੜਾ ਆ 1 ਤੋਂ 2 ਚਮਚ ਰੱਖ ਸਕਦੇ ਹੋ, ਉਸ ਤੋਂ ਵੱਧ ਨਾ ਰੱਖਿਓ, ਨਹੀਂ ਤਾਂ ਖੁੱਲ੍ਹ ਜੂਗੀ। ਪਾਣੀ ਇੱਥੇ ਆਪਾਂ ਸਾਈਡਾਂ 'ਤੇ ਲਗਾਉਣਾ ਨੋਰਮਲ ਪਾਣੀ, ਜਿੰਨਾ ਕਿ ਇਹ ਵਧੀਆ ਤਰੀਕੇ ਨਾਲ ਚਿਪਕ ਜੂਗੀ। ਫਿਰ ਆਪਾਂ ਇਹਦੇ ਇੱਕ ਕੋਨੇ ਤੋਂ ਚੱਕ ਕੇ ਤੇ ਫਿਰ ਆਪਾਂ ਦੂਜੇ ਕੋਨੇ ਤੱਕ ਲੈ ਆਉਣਾ ਇਹਨੂੰ ਤੇ ਇਹਨੂੰ ਚੰਗੀ ਤਰੀਕੇ ਨਾਲ ਪੈਕ ਕਰ ਦੇਣਾ ਹੈ। ਜੇ ਤੁਸੀਂ ਚੰਗੀ ਤਰੀਕੇ ਨਾਲ ਪੈਕ ਨਹੀਂ ਕਰੋਗੇ ਤਾਂ ਇਹ ਤੇਲ 'ਚ ਜਾ ਕੇ ਖੁੱਲ੍ਹ ਜੂਗੀ, ਇਸ ਲਈ ਬਹੁਤ ਚੰਗੀ ਤਰੀਕੇ ਨਾਲ ਇਹਨੂੰ ਬੰਦ ਕਰਨਾ ਹੈ। ਇੱਦਾਂ ਹੀ ਅਲੱਗ-ਅਲੱਗ ਸਟਾਈਲਸ ਦੇ ਨਾਲ ਤੁਸੀਂ ਬਣਾ ਸਕਦੇ ਆ। ਤੁਸੀਂ ਜਿਵੇਂ ਆਲੂ ਪੈਟਿਸ ਬਣਾਉਂਦੇ ਆ ਟਰਾਇੰਗਲ ਸ਼ੇਪ ਦੇ ਵਿੱਚ, ਉਸ ਤਰੀਕੇ ਨਾਲ ਵੀ ਬਣਾ ਸਕਦੇ ਆ। ਉਸ ਤਰੀਕੇ ਦੇ ਨਾਲ ਥੋੜ੍ਹਾ ਜ਼ਿਆਦਾ ਲੇਅਰਸ ਖੁੱਲ੍ਹਦੀ ਹੈ, ਇਸ ਤਰੀਕੇ ਨਾਲ ਥੋੜ੍ਹੀ ਘੱਟ ਖੁੱਲ੍ਹਦੀ ਹੈ ਲੇਅਰਸ। ਤੇ ਦੇਖੋ, ਬਾਕੀ ਮੈਂ ਇਸ ਤਰੀਕੇ ਦੂਜੇ ਤਰੀਕੇ ਨਾਲ ਵੀ ਬਣਾ ਰਹੀ ਹਾਂ। ਜਿਹੜਾ ਵੀ ਤੁਹਾਨੂੰ ਤਰੀਕਾ ਸੌਖਾ ਲੱਗਦਾ ਹੈ ਅਤੇ ਵਧੀਆ ਲੱਗਦਾ, ਤੁਸੀਂ ਉਸ ਤਰੀਕੇ ਨਾਲ ਬਣਾ ਸਕਦੇ ਆ। ਤੇ ਇਹਨੂੰ ਚੰਗੇ ਤਰੀਕੇ ਨਾਲ ਇੱਦਾਂ ਬਣਾ ਲੈਣੀ ਹੈ ਸਾਰੀਆਂ ਆਪਾਂ। ਫਿਰ ਇਹਨੂੰ ਆਪਾਂ ਹੁਣ ਤੇਲ ਵੱਲ ਵੱਲਦੇ ਹਾਂ ਫਰਾਈ ਕਰਨ ਵੱਲ। ਇਹ ਦੇਖੋ, ਸਾਰੇ ਬਣ ਗਏ ਆ। ਇੱਥੇ ਮੈਂ ਤੇਲ ਗਰਮ ਹੋਣੇ ਰੱਖਿਆ। ਦੇਖੋ, ਬਿਲਕੁਲ ਹਲਕੇ ਹਲਕੇ ਬਬਲਸ ਆਉਣੇ ਚਾਹੀਦੇ ਆ ਤੇਲ ਦੇ ਵਿੱਚ, ਤੇ ਉਦੋਂ ਆਪਾਂ ਇਹਨੂੰ ਪਾ ਦੇਣਾ ਹੈ ਪੈਟਿਸ ਨੂੰ। ਤੇ ਇੱਕਦਮ ਲੋ ਗੈਸ, ਜਿੰਨਾ ਲੋ ਹੁੰਦਾ ਗੈਸ ਉਨਾ ਲੋ ਰੱਖਣਾ ਹੈ ਆਪਾਂ, ਕਿਉਂਕਿ ਇਹ ਜਿੰਨਾ ਲੋ ਹੋਊਗਾ ਉਨਾ ਹੀ ਵਧੀਆ ਪੱਕੂਗੀ, ਨਹੀਂ ਤਾਂ ਇਹ ਅੰਦਰੋਂ ਕੱਚੀ ਰਹਿ ਜੂਗੀ। ਫਿਰ ਇਹਨੂੰ ਬਸ ਆਪਾਂ ਉੱਪਰ ਆਉਣ ਦੇਣਾ, ਜਦੋਂ ਇਹ ਖੁਦ ਹੀ ਉੱਪਰ ਆਈ ਫਿਰ ਆਪਾਂ ਇਹਨੂੰ ਪਲਟਣਾ ਹੈ, ਉੱਤੋਂ ਪਹਿਲਾਂ ਬਿਲਕੁਲ ਨਹੀਂ ਪਲਟਣਾ। ਤੇ ਇਹਨੂੰ ਆਪਾਂ ਜਿਹੜਾ ਬਿਲਕੁਲ ਘੱਟ ਗੈਸ 'ਤੇ ਪਕਾਉਣਾ। ਜੇ ਤੁਸੀਂ ਤੇਜ਼ ਕਰਤੀ, ਪਹਿਲੀ ਗੱਲ ਤਾਂ ਇਹ ਕੱਚੀ ਰਹਿ ਜਾਣੀ, ਦੂਜੀ ਗੱਲ ਇਹ ਆ ਉਹ ਲੇਅਰਸ ਨਹੀਂ ਖੁੱਲ੍ਹਣੀਆਂ। ਦੇਖੋ, ਲੇਅਰਸ ਖੁੱਲ੍ਹਣੀਆਂ ਸਟਾਰਟ ਹੋ ਗਈਆਂ ਇਹਦੀਆਂ। ਤੇ ਇਹਨੂੰ ਚੰਗੀ ਤਰੀਕੇ ਨਾਲ ਆਪਾਂ ਪਕਾਉਣਾ ਗੋਲਡਨ ਬਰਾਊਨ ਹੋਣ ਤੱਕ, ਇੱਕਦਮ ਕ੍ਰਿਸਪੀ ਕਰਨਾ ਘੱਟ ਗੈਸ 'ਤੇ, ਤੇਜ਼ ਗੈਸ ਬਿਲਕੁਲ ਨਹੀਂ ਕਰਨਾ, ਨਹੀਂ ਤਾਂ ਇਹ ਅੰਦਰੋਂ ਕੱਚੀ ਰਹਿ ਜੂਗੀ। ਇਹ ਦੇਖੋ, ਹੁਣ ਇਹ ਪਰਫੈਕਟ ਕਲਰ ਆ ਗਿਆ, ਹੁਣ ਆਪਾਂ ਇਹਨੂੰ ਕੱਢ ਲੈਂਦੇ ਹਾਂ। ਇਹ ਦੇਖੋ, ਸਾਰੀਆਂ ਨੂੰ ਆਪਾਂ ਕੱਢ ਲਿਆ ਤੇ ਬਸ ਇਹਨੂੰ ਸਰਵ ਕਰੋ। ਬਹੁਤ ਹੀ ਕ੍ਰਿਸਪੀ, ਟੇਸਟੀ, ਇੱਕਦਮ ਪਰਫੈਕਟ ਆਪਣੀ ਜਿਹੜੀ ਮਟਰ ਪੈਟਿਸ ਆ ਬਣ ਕੇ ਤਿਆਰ ਆ। ਜੇ ਵੀਡੀਓ ਪਸੰਦ ਆਏ, ਵੀਡੀਓ ਨੂੰ ਲਾਈਕ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ। ਚੈਨਲ ਤੇ ਨਵੇਂ ਆਏ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਇੱਦਾਂ ਦੀਆਂ ਹੋਰ ਵਧੀਆ ਵਧੀਆ ਰੈਸਪੀਸ ਦੇ ਲਈ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ।